ਤੇ ਬਾਕੀ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ, ਜਿਵੇਂ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਨੇ, ਜਿਵੇਂ ਪੰਜਾਬ ਸਰਕਾਰ ਦੀਆਂ ਇੰਸਟਰਕਸ਼ਨਸ ਨੇ, ਉਹਨਾਂ ਦੇ ਮੁਤਾਬਕ ਮੈਂ ਪੂਰੀ ਤਨੋਂ ਮਨੋਂ ਕੋਸ਼ਿਸ਼ ਕਰੂੰਗਾ ਵੀ ਮੁਕਤਸਰ ਸ਼ਹਿਰ ਦੀ ਟ੍ਰੈਫਿਕ ਜਿਹੜੀ ਉਹਨੂੰ ਕੰਟਰੋਲ ਕੀਤਾ ਜਾਵੇ।
ਔਰ
ਅੱਜ ਅਸੀਂ ਤਕਰੀਬਨ ਦਸ ਬਾਰਾਂ ਦੇ ਕਰੀਬ ਚਲਾਨ ਕੱਟਤੇ ਨੇ।
ਚਲਾਨ ਦੇ
ਕਮੀਆਂ ਜਿਵੇਂ ਜਿਵੇਂ ਰੂਲਸ ਦੀ ਵਾਇਲੇਸ਼ਨ ਹੈਗੀ ਹੈ, ਕਿਸੇ ਤੇ ਸੀਟ ਬੈਲਟ ਨਹੀਂ ਲੱਗੀ, ਕਿਸੇ ਤੇ ਹੈਲਮਟ ਨਹੀਂ ਹੈਗਾ, ਕਿਸੇ ਤੇ ਨੰਬਰ ਪਲੇਟ ਨਹੀਂ ਹੈਗੀ, ਜਿਹੜੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹਦੇ ਮੁਤਾਬਕ ਲੋਕਾਂ ਨੂੰ ਅਵੇਅਰ ਵੀ ਕੀਤਾ ਗਿਆ, ਦੱਸਿਆ ਵੀ ਗਿਆ ਔਰ ਉਹਦੇ ਮੁਤਾਬਕ ਕਾਰਵਾਈ ਵੀ ਕੀਤੀ। ਤੇ ਬਾਕੀ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ, ਜਿਵੇਂ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਨੇ, ਜਿਵੇਂ ਪੰਜਾਬ ਸਰਕਾਰ ਦੀਆਂ ਇੰਸਟਰਕਸ਼ਨਸ ਨੇ, ਉਹਨਾਂ ਦੇ ਮੁਤਾਬਕ ਮੈਂ ਪੂਰੀ ਤਨੋਂ ਮਨੋਂ ਕੋਸ਼ਿਸ਼ ਕਰੂੰਗਾ ਵੀ ਮੁਕਤਸਰ ਸ਼ਹਿਰ ਦੀ ਟ੍ਰੈਫਿਕ ਜਿਹੜੀ ਉਹਨੂੰ ਕੰਟਰੋਲ ਕੀਤਾ ਜਾਵੇ, ਮੈਨੇਜ ਕੀਤਾ ਜਾਵੇ, ਕਿਸੇ ਵੀ ਪਬਲਿਕ ਦੇ ਬੰਦੇ ਨੂੰ ਔਰ ਕਿਸੇ ਵੀ ਲੋਕਲ ਬੰਦੇ ਨੂੰ ਕੋਈ ਪ੍ਰੋਬਲਮ ਨਾ ਆਵੇ।
ਕਿੰਨੇ ਕੁ ਜਿਹੜੇ ਚਲਾਨ ਕੱਟੇ ਗਏ ਨੇ ਜੀ ਅੱਜ ਔਰ
ਅੱਜ ਅਸੀਂ ਤਕਰੀਬਨ ਦਸ ਬਾਰਾਂ ਦੇ ਕਰੀਬ ਚਲਾਨ ਕੱਟਤੇ ਨੇ।
ਕੀ ਕੀ ਕਮੀਆਂ ਸੀਗੀਆਂ ਜੀ ਜਿਹੜਿਆਂ ਵਹੀਕਲਾਂ ਦੇ?
ਕਮੀਆਂ ਜਿਵੇਂ ਜਿਵੇਂ ਰੂਲਸ ਦੀ ਵਾਇਲੇਸ਼ਨ ਹੈਗੀ ਹੈ, ਕਿਸੇ ਤੇ ਸੀਟ ਬੈਲਟ ਨਹੀਂ ਲੱਗੀ, ਕਿਸੇ ਤੇ ਹੈਲਮਟ ਨਹੀਂ ਹੈਗਾ, ਕਿਸੇ ਤੇ ਨੰਬਰ ਪਲੇਟ ਨਹੀਂ ਹੈਗੀ, ਜਿਹੜੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹਦੇ ਮੁਤਾਬਕ ਲੋਕਾਂ ਨੂੰ ਅਵੇਅਰ ਵੀ ਕੀਤਾ ਗਿਆ, ਦੱਸਿਆ ਵੀ ਗਿਆ ਔਰ ਉਹਦੇ ਮੁਤਾਬਕ ਕਾਰਵਾਈ ਵੀ ਕੀਤੀ ਗਈ ਹੈ।
ਇੱਕ ਜੀ ਜਿਹੜੇ ਰਸਤੇ ਦੇ ਵਿੱਚ ਕਈ ਕਾਰਾਂ ਖੜੀਆਂ ਕਰ ਦਿੰਦੇ ਨੇ, ਵੈਸੇ ਵੀ ਕਈ ਨਜਾਇਜ਼ ਕਰਦੇ ਨੇ, ਇਸ ਨੂੰ ਲੈ ਕੇ ਵੀ ਕੁਝ ਕੀਤਾ ਜਾਊਗਾ ਕਿਉਂਕਿ ਟ੍ਰੈਫਿਕ ਦੀ ਵੱਡੀ ਸਮੱਸਿਆ ਬਣ
ਉਹ ਪਤਾ ਕੀ ਹੈ ਜੀ, ਉਹਦੇ ਵਾਸਤੇ ਇਹ ਹੈ ਵੀ ਲੋਕਲ ਕਮੇਟੀ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਕਰਾਂਗੇ, ਕਿਉਂਕਿ ਇਹ ਸਾਡੇ ਅਧਿਕਾਰ ਖੇਤਰ ਤੋਂ ਥੋੜ੍ਹਾ ਜਿਹਾ ਬਾਹਰ ਹੈ, ਸਾਨੂੰ ਉਹਨਾਂ ਦਾ ਸਹਿਯੋਗ ਲੈਣਾ ਪਊਗਾ। ਉਹਦੇ ਨਾਲ ਕਮੇਟੀ ਨਾਲ ਤਾਲਮੇਲ ਕਰਕੇ ਫਿਰ ਜਿਹੜਾ ਹੈਗਾ ਕਿਸੇ ਨੇ ਨਜਾਇਜ਼ ਕਬਜ਼ੇ ਕੀਤੇ ਆ, ਉਹਨਾਂ ਦੀ ਲੋਕੇਸ਼ਨ ਡੀਮਾਰਕੇਸ਼ਨ ਮਾਰਕੇਸ਼ਨ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ।
ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਵੇਂ ਹੁਣ ਤੁਸੀਂ ਚਲਾਨ ਕੱਟ ਰਹੇ ਸੀਗੇ, ਕਈਆਂ ਤੇ ਨੰਬਰ ਪਲੇਟਾਂ ਹੈ ਨਹੀਂ ਗੀਆਂ, ਕਈਆਂ ਦੇ
ਲੋਕਾਂ ਲੋਕਾਂ ਨੂੰ ਅਪੀਲ ਕਰਦੇ ਆ ਵੀ ਅੱਜ ਕੱਲ੍ਹ ਸਰਕਾਰ ਨੇ ਬਹੁਤ ਜ਼ਿਆਦਾ ਸਹੂਲਤਾਂ ਦੇ ਦਿੱਤੀਆਂ ਹੈਗੀਆਂ ਨੇ, ਉਹਦੇ ਮੁਤਾਬਕ ਆਪਦੇ ਡਾਕੂਮੈਂਟਸ ਪੂਰੇ ਰੱਖਣ ਤਾਂ ਕਿ ਉਹਨਾਂ ਨੂੰ ਇਹ ਵੀ ਨਾ ਮਹਿਸੂਸ ਹੋਵੇ ਵੀ ਪੁਲਿਸ ਸਾਨੂੰ ਨਜਾਇਜ਼ ਖੱਜਲ ਖੁਆਰ ਕਰ ਰਹੀ ਹੈ। ਤੇ ਇਹ ਵੀ ਅਪੀਲ ਕਰੂੰਗਾ ਵੀ ਪ੍ਰੋਪਰ ਪਾਰਕਿੰਗ ਕਰਨ, ਸਾਈਡ ਤੇ ਕਰਨ, ਕਿਸੇ ਲੰਘਣ ਵਾਲੇ ਨੂੰ, ਆਉਣ ਜਾਣ ਵਾਲੇ ਨੂੰ, ਕਿਸੇ ਨੂੰ ਐਮਰਜੈਂਸੀ, ਕਿਸੇ ਨੂੰ ਹੈਲਥ ਸਰਵਿਸਿਜ਼ ਦੀ ਪ੍ਰੋਬਲਮ ਹੋ ਸਕਦੀ ਹੈ, ਉਹਨੂੰ ਕੋਈ ਤੰਗੀ ਨਾ ਹੋਵੇ। ਤੇ ਬਾਕੀ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ, ਜਿਵੇਂ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਨੇ, ਜਿਵੇਂ ਪੰਜਾਬ ਸਰਕਾਰ ਦੀਆਂ ਇੰਸਟਰਕਸ਼ਨਸ ਨੇ, ਉਹਨਾਂ ਦੇ ਮੁਤਾਬਕ ਮੈਂ ਪੂਰੀ ਤਨੋਂ ਮਨੋਂ ਕੋਸ਼ਿਸ਼ ਕਰੂੰਗਾ ਵੀ ਮੁਕਤਸਰ ਸ਼ਹਿਰ ਦੀ ਟ੍ਰੈਫਿਕ ਜਿਹੜੀ ਉਹਨੂੰ ਕੰਟਰੋਲ ਕੀਤਾ ਜਾਵੇ, ਮੈਨੇਜ ਕੀਤਾ ਜਾਵੇ, ਕਿਸੇ ਵੀ ਪਬਲਿਕ ਦੇ ਬੰਦੇ ਨੂੰ ਔਰ ਕਿਸੇ ਵੀ ਲੋਕਲ ਬੰਦੇ ਨੂੰ ਕੋਈ ਪ੍ਰੋਬਲਮ ਨਾ ਆਵੇ।
ਕਿੰਨੇ ਕੁ ਜਿਹੜੇ ਚਲਾਨ ਕੱਟੇ ਗਏ ਨੇ ਜੀ ਅੱਜ ਔਰ
ਅੱਜ ਅਸੀਂ ਤਕਰੀਬਨ ਦਸ ਬਾਰਾਂ ਦੇ ਕਰੀਬ ਚਲਾਨ ਕੱਟਤੇ ਨੇ।
ਕੀ ਕੀ ਕਮੀਆਂ ਸੀਗੀਆਂ ਜੀ ਜਿਹੜਿਆਂ ਵਹੀਕਲਾਂ ਦੇ?
ਕਮੀਆਂ ਜਿਵੇਂ ਜਿਵੇਂ ਰੂਲਸ ਦੀ ਵਾਇਓਲੇਸ਼ਨ ਹੈਗੀ ਹੈ, ਕਿਸੇ ਤੇ ਸੀਟ ਬੈਲਟ ਨਹੀਂ ਲੱਗੀ, ਕਿਸੇ ਤੇ ਹੈਲਮਟ ਨਹੀਂ ਹੈਗਾ, ਕਿਸੇ ਤੇ ਨੰਬਰ ਪਲੇਟ ਨਹੀਂ ਹੈਗੀ, ਜਿਹੜੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹਦੇ ਮੁਤਾਬਕ ਲੋਕਾਂ ਨੂੰ ਅਵੇਅਰ ਵੀ ਕੀਤਾ ਗਿਆ, ਦੱਸਿਆ ਵੀ ਗਿਆ ਔਰ ਉਹਦੇ ਮੁਤਾਬਕ ਕਾਰਵਾਈ ਵੀ ਕੀਤੀ ਗਈ ਹੈ।
ਇੱਕ ਜੀ, ਜਿਹੜੇ ਰਸਤੇ ਦੇ ਵਿੱਚ ਕਈ ਕਾਰਾਂ ਖੜੀਆਂ ਕਰ ਦਿੰਦੇ ਨੇ, ਵੈਸੇ ਵੀ ਕਈ ਨਜਾਇਜ਼ ਕਰਦੇ ਨੇ, ਇਸ ਨੂੰ ਲੈ ਕੇ ਵੀ ਕੁਝ ਕੀਤਾ ਜਾਊਗਾ? ਕਿਉਂਕਿ ਟ੍ਰੈਫਿਕ ਦੀ ਵੱਡੀ ਸਮੱਸਿਆ ਬਣ
ਉਹ ਪਤਾ ਕੀ ਹੈ ਜੀ, ਉਹਦੇ ਵਾਸਤੇ ਇਹ ਆ ਵੀ ਲੋਕਲ ਕਮੇਟੀ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਕਰਾਂਗੇ, ਕਿਉਂਕਿ ਇਹ ਸਾਡੇ ਅਧਿਕਾਰ ਖੇਤਰ ਤੋਂ ਥੋੜ੍ਹਾ ਜਿਹਾ ਬਾਹਰ ਹੈ, ਸਾਨੂੰ ਉਹਨਾਂ ਦਾ ਸਹਿਯੋਗ ਲੈਣਾ ਪਊਗਾ। ਉਹਦੇ ਨਾਲ ਕਮੇਟੀ ਨਾਲ ਤਾਲਮੇਲ ਕਰਕੇ ਫਿਰ ਜਿਹੜਾ ਹੈਗਾ ਕਿਸੇ ਨੇ ਨਜਾਇਜ਼ ਕਬਜ਼ੇ ਕੀਤੇ ਆ, ਉਹਨਾਂ ਦੀ ਲੋਕੇਸ਼ਨ ਡੀਮਾਰਕੇਸ਼ਨ ਮਾਰਕੇਸ਼ਨ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ।
ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਵੇਂ ਹੁਣ ਤੁਸੀਂ ਚਲਾਨ ਕੱਟ ਰਹੇ ਸੀਗੇ, ਕਈਆਂ ਦੇ ਨੰਬਰ ਪਲੇਟਾਂ ਹੈ ਨਹੀਂ ਗੀਆਂ, ਕਈਆਂ ਦੇ
ਲੋਕਾਂ ਲੋਕਾਂ ਨੂੰ ਅਪੀਲ ਕਰਦੇ ਆ ਵੀ ਅੱਜ ਕੱਲ੍ਹ ਸਰਕਾਰ ਨੇ ਬਹੁਤ ਜ਼ਿਆਦਾ ਸਹੂਲਤਾਂ ਦੇ ਦਿੱਤੀਆਂ ਹੈਗੀਆਂ ਨੇ, ਉਹਦੇ ਮੁਤਾਬਕ ਆਪਦੇ ਡਾਕੂਮੈਂਟਸ ਪੂਰੇ ਰੱਖਣ ਤਾਂ ਕਿ ਉਹਨਾਂ ਨੂੰ ਇਹ ਵੀ ਨਾ ਮਹਿਸੂਸ ਹੋਵੇ ਵੀ ਪੁਲਿਸ ਸਾਨੂੰ ਨਜਾਇਜ਼ ਖੱਜਲ ਖੁਆਰ ਕਰ ਰਹੀ ਹੈ। ਤੇ ਇਹ ਵੀ ਅਪੀਲ ਕਰੂੰਗਾ ਵੀ ਪ੍ਰੋਪਰ ਪਾਰਕਿੰਗ ਕਰਨ, ਸਾਈਡ ਤੇ ਕਰਨ, ਕਿਸੇ ਲੰਘਣ ਵਾਲੇ ਨੂੰ, ਆਉਣ ਜਾਣ ਵਾਲੇ ਨੂੰ, ਕਿਸੇ ਨੂੰ ਐਮਰਜੈਂਸੀ, ਕਿਸੇ ਨੂੰ ਹੈਲਥ ਸਰਵਿਸਿਜ਼ ਦੀ ਪ੍ਰੋਬਲਮ ਹੋ ਸਕਦੀ ਹੈ, ਉਹਨੂੰ ਕੋਈ ਤੰਗੀ ਨਾ ਹੋਵੇ।